ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮੱਖਣੀ ਦਾ ਘਿਓ ਬਣਾਵਾਂਗੇ। ਆ ਪਹਿਲਾਂ ਆਪਾਂ ਮਲਾਈ ਇਕੱਠੀ ਕੀਤੀ ਸੀ ਤਿੰਨ ਚਾਰ ਦਿਨਾਂ ਦੀ, ਫਿਰ ਇਹਦਾ ਆਪਾਂ ਉਹ ਰਿੜਕ ਲਈ ਹੈ ਤੇ ਇਹਦੀ ਮੱਖਣੀ ਬਣਾ ਲਈ। ਹੁਣ ਆਪਾਂ ਇਹਦਾ ਘਿਓ ਬਣਾਵਾਂਗੇ। ਇਹ ਵੀ ਕਿਹੜੇ ਤਰੀਕੇ ਨਾਲ ਬਣਾਵਾਂਗੇ ਤੁਹਾਨੂੰ ਦੱਸਾਂਗੇ। ਅੱਗ ਆਪਾਂ ਪਹਿਲਾਂ ਬਾਲ ਕੇ ਰੱਖੀ ਸੀਗੀ ਤੇ ਗੋਹੇ ਲਾਏ ਹੋਏ ਸੀਗੇ ਤੇ ਅੱਗ ਬਣਾ ਕੇ ਰੱਖੀ ਹੈ ਤੇ ਇਹਦੀ ਭੁੱਬਲ ਤੇ ਆਪਾਂ ਹੁਣ ਇਹਨੂੰ ਗਰਮ ਧਰਾਂਗੇ। ਵਿੱਚ ਲੱਸੀ ਲੁੱਸੀ ਜਮਾ ਹੀ ਨਹੀਂ ਹੈਗੀ ਇਹਦੇ, ਤੇ ਵਧੀਆ ਕਰੜੀ ਕਰੜੀ ਹੈ ਵੀ ਸਾਰੀ ਆਪਾਂ ਮਸ ਮੱਖਣੀ ਲੱਸੀ ਨਿਚੋੜਤੀ ਹੈ। ਹੁਣ ਆਪਾਂ ਉੱਤੋਂ ਢੱਕ ਦਿਆਂਗੇ। ਥੋੜ੍ਹੀ ਥੋੜ੍ਹੀ ਗਰਮ ਹੌਲੀ ਹੌਲੀ ਹੋਈ ਜਾਊਗੀ। ਦਸਾਂ ਪੰਦਰਾਂ ਮਿੰਟਾਂ ਵਿੱਚ ਦੀ ਇਹ ਗਰਮ ਹੋ ਜੂ ਤੇ ਉੱਤੋਂ ਆਪਾਂ ਢੱਕ ਦਿਆਂਗੇ। ਲਓ, ਦਸ ਕੁ ਮਿੰਟ ਹੋ ਗਏ ਆਪਣੇ ਘਿਓ ਧਰੇ ਨੂੰ, ਮੱਖਣੀ ਧਰੀ ਨੂੰ, ਤੇ ਥੋੜ੍ਹੀ ਥੋੜ੍ਹੀ ਗਰਮ ਹੋ ਪਾਸੇ ਆਸੇ ਤੋਂ ਹੋ ਗਈ ਹੈ, ਝੱਗ ਜੀ ਬਣ ਗਈ ਤੇ ਵਿਚਾਲੇ ਥੋੜ੍ਹੀ ਜਿਹੀ ਰਹਿੰਦੀ ਹੈ ਤੇ ਦਸ ਕੁ ਮਿੰਟ ਹੋਰ ਲੱਗਣਗੇ, ਫਿਰ ਆਪਾਂ ਇਹਨੂੰ ਲਾਹ ਲਾਂਗੇ। ਫਿਰ ਆਪਾਂ ਝੱਗ ਜੀ ਉੱਤੋਂ ਲਾਹ ਕੇ ਤੇ ਫਿਰ ਆਪਾਂ ਘਿਓ ਨਤਾਰਾਂਗੇ। ਫਿਰ ਆਪਾਂ ਢੱਕ ਦਿੰਨੇ ਆ। ਲਓ, ਵੀਹ ਪੱਚੀ ਮਿੰਟ ਹੋ ਗਏ ਆਪਣੀ ਮੱਖਣੀ ਧਰੀ ਨੂੰ, ਪੂਰਾ ਗਰਮ ਹੋ ਗਈ ਤੇ ਹੁਣ ਆਪਾਂ ਇਹਨੂੰ ਲਾਹ ਲੈਨੇ ਆ ਤੇ ਇਹਦੇ ਉੱਤੋਂ ਆਪਾਂ ਝੱਗ ਲਾਵਾਂਗੇ, ਚਮਚੇ ਨਾਲ ਲਾਵਾਂਗੇ। ਸਾਰੀ ਝੱਗ ਆਪਾਂ ਉੱਤੋਂ ਐ ਲਾਹ ਦਿਆਂਗੇ। ਜਿਹੜੀ ਥੱਲੇ ਲੱਸੀ ਜੰਮੀ ਆ ਉਹਨੂੰ ਆਪਾਂ ਬੋਚ ਬੋਚ ਉੱਤੋਂ ਘਿਓ ਨਿਤਾਰ ਲਾਂਗੇ, ਉਹ ਥੱਲੇ ਰਹਿ ਜੂਗੀ।
ਲੈ ਆਪਾਂ ਝੱਗ ਲਾ ਲਈ ਸਾਰੀ ਤੇ ਹੁਣ ਆਪਾਂ ਇਸ ਤਰ੍ਹਾਂ ਨਿਤਾਰ ਦਿਆਂਗੇ। ਆ ਜਿਹੜਾ ਵਿੱਚ ਰਹਿ ਗਿਆ ਘਿਓ, ਉਹ ਆਪਾਂ ਉੱਤੋਂ ਉੱਤੋਂ ਕਿਰਾ ਚਮਚੇ ਨਾਲ ਕੱਢ ਲਾਂਗੇ, ਕਿਉਂ ਫਿਰ ਨਹੀਂ ਤਾਂ ਲੱਸੀ ਆਉਂਦੀ ਹੈ ਵਿੱਚ ਜੇ ਉਲਟਾ ਕੇ ਪਾਉਣੇ ਆਪਾਂ। ਇਸ ਤਰ੍ਹਾਂ ਲੱਸੀ ਨਹੀਂ ਆਉਂਦੀ। ਘਿਓ ਆਪਾਂ ਨਿਤਾਰ ਲਿਆ, ਆ ਜਿਹੜਾ ਵਿੱਚ ਰਹਿ ਗਿਆ ਇਹ ਆਪੇ ਵੀ ਜੰਮੀ ਜਾਊਗਾ ਵਿੱਚ, ਤੇ ਆਪਾਂ ਇਹਦੀਆਂ ਰੋਟੀ ਰੋਟੀ ਚੋਪੜ ਲਾਂਗੇ ਇਹਨਾਂ ਨਾਲ ਰੋਟੀਆਂ ਵੀ। ਜਿਹੜਾ ਘਿਓ ਘਿਓ ਜੰਮ ਗਿਆ ਆਪਾਂ ਕੱਢ ਲਾਂਗੇ ਜੰਮੇ ਤੋਂ, ਤੇ ਲੱਸੀ ਲੱਸੀ ਬਾਹਰ ਨਿਕਲ ਜੂਗੀ। ਤੇ ਆਪਾਂ ਘਿਓ ਆਹ ਸਾਰਾ ਨਿਤਾਰ ਲਿਆ ਦੂਜਾ, ਬਹੁਤ ਵਧੀਆ ਵੇਖੀ ਨਾ ਵੀ ਘਿਓ ਬਣਿਆ ਆਪਣਾ। ਇਸ ਤਰ੍ਹਾਂ ਬਹੁਤ ਸੌਖੇ ਤਰੀਕੇ ਨਾਲ ਘਿਓ ਨਿਕਲਦਾ ਹੈਗਾ, ਤੇ ਬਾਹਲਾ ਜੇ ਆਪਾਂ ਕੜਕਾਈ ਜਾਵਾਂਗੇ ਤਾਂ ਘਿਓ ਦਾ ਰੰਗ ਬਦਲ ਜਾਂਦਾ। ਤੇ ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।